ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਦੀ ਪਬਲਿਕ ਪੰਜਾਬ 'ਚ। ਅੱਜ ਆਪਾਂ ਬਣਾ ਰਹੇ ਹਾਂ ਹੋਮਮੇਡ ਚਿਕਨ। ਉਹਦੇ ਲਈ ਆਪਾਂ ਲਿਆ ਜੀ ਇੱਕ ਕੇਜੀ ਚਿਕਨ ਲਿਆ ਜੀ। ਆਪਾਂ ਇਸ ਨੂੰ ਮੈਰੀਨੇਟ ਕਰਾਂਗੇ। ਇਸ ਵਿੱਚ ਦੋ ਬੜੇ ਚਮਚ ਦਹੀਂ ਪਾਵਾਂਗੇ ਤੇ ਗਰਮ ਮਸਾਲਾ ਪਾਵਾਂਗੇ, ਹਲਦੀ ਪਾਵਾਂਗੇ, ਧਨੀਆ ਪਾਊਡਰ ਪਾਵਾਂਗੇ ਜੀ, ਲਾਲ ਮਿਰਚ, ਸਵਾਦ ਅਨੁਸਾਰ ਨਮਕ ਪਾਵਾਂਗੇ ਤੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਮੈਰੀਨੇਟ ਕਰਕੇ ਰੱਖ ਦਵਾਂਗੇ। ਤੇ ਇਹ ਦੇਖੋ ਜੀ, ਮੈਰੀਨੇਟ ਹੋ ਗਿਆ ਹੈ। ਆਪਾਂ ਇਸ ਨੂੰ ਅੱਧੇ ਘੰਟੇ, ਘੱਟੋ ਘੱਟ ਅੱਧੇ ਘੰਟੇ ਲਈ ਰੱਖਾਂਗੇ। ਇਸ ਤੋਂ ਵੱਧ ਵੀ ਆਪਾਂ ਰੱਖ ਸਕਦੇ ਹਾਂ। ਫਿਰ ਇਹਦੇ ਵਿੱਚ ਲੂਣ ਮਿਰਚ ਵਗੈਰਾ ਇਹਦੇ ਵਿੱਚ ਚੰਗੀ ਤਰ੍ਹਾਂ ਵੜ ਜਾਂਦਾ ਹੈ। ਆਪਾਂ ਇਸ ਨੂੰ ਅੱਧੇ ਘੰਟੇ ਲਈ ਮੈਰੀਨੇਟ ਕਰਕੇ ਰੱਖ ਲੈਣਾ ਹੈ ਜੀ। ਇਸ ਤੋਂ ਵੱਧ ਵੀ ਕਰਕੇ ਰੱਖ ਸਕਦੇ ਹਾਂ ਵੀ ਮਸਾਲਾ ਇਸ ਵਿੱਚ ਚੰਗੀ ਤਰ੍ਹਾਂ ਰਚ ਜਾਵੇ। ਹੁਣ ਆਪਾਂ ਇਸ ਨੂੰ ਫ੍ਰਿਜ ਦੇ ਵਿੱਚ ਰੱਖ ਦਵਾਂਗੇ। ਆਪਾਂ ਚਾਰ ਤੋਂ ਪੰਜ ਪਿਆਜ਼ ਲਏ ਆ ਜੀ, ਲਸਣ ਲਿਆ, ਅਦਰਕ ਲਿਆ ਤੇ ਚਾਰ ਟਮਾਟਰ ਲਏ ਆ ਜੀ, ਬੜੀ ਇਲਾਇਚੀ ਲਈ ਹੈ, ਚਾਰ ਪੰਜ ਲੌਂਗ ਲਏ ਆ ਜੀ, ਇੱਕ ਲਾਲ ਮਿਰਚ, ਸੁੱਕੀ ਲਾਲ ਮਿਰਚ ਲਈ ਹੈ ਜੀ। ਇਸ ਨੂੰ ਆਪਾਂ ਸਰੋਂ ਦੇ ਤੇਲ ਵਿੱਚ ਪਕਾਵਾਂਗੇ ਜੀ। ਸਰੋਂ ਦੇ ਤੇਲ ਵਿੱਚ ਚਿਕਨ ਦਾ ਫਲੇਵਰ ਬਹੁਤ ਵਧੀਆ ਆਉਂਦਾ ਹੈ। ਤੇਲ ਨੂੰ ਆਪਾਂ ਗਰਮ ਹੋਣ ਦੇਵਾਂਗੇ ਜੀ। ਤੇਲ ਆਪਣਾ ਗਰਮ ਹੋ ਚੁੱਕਿਆ ਜੀ। ਆਪਾਂ ਹੁਣ ਇਹਦੇ ਵਿੱਚ ਇਲਾਇਚੀ ਪਾਵਾਂਗੇ, ਲਾਲ ਮਿਰਚ ਪਾਵਾਂਗੇ ਸੁੱਕੀ ਤੇ ਲੌਂਗ ਪਾ ਦਾਂਗੇ। ਉਸ ਤੋਂ ਬਾਅਦ ਆਪਾਂ ਇਸ ਵਿੱਚ ਜੀਰਾ ਐਡ ਕਰਾਂਗੇ। ਹੁਣ ਇਸ ਇਸ ਵਿੱਚ ਆਪਾਂ ਅਦਰਕ ਲਸਣ ਪਾਵਾਂਗੇ ਜੀ, ਜਿਹੜਾ ਰਫਲੀ ਚੌਪ ਕੀਤਾ ਹੋਇਆ ਆਪਾਂ ਅਨੀਅਨ ਪਾ ਦਾਂਗੇ ਜੀ। ਹੁਣ ਆਪਾਂ ਇਸ ਨੂੰ ਹਿਲਾਉਂਦੇ ਰਵਾਂਗੇ ਜੀ। ਪਿਆਜ਼ ਦੇਖੋ ਜੀ ਹੋਣ ਵਾਲਾ ਹੈ। ਆਪਾਂ ਇਸ ਵਿੱਚ ਫਿਰ ਟਮਾਟਰ ਐਡ ਕਰਾਂਗੇ। ਇਹਨੂੰ ਹਿਲਾਉਂਦੇ ਰਹੋ ਜੀ। ਪਿਆਜ਼ ਆਪਣਾ ਪੱਕ ਚੁੱਕਿਆ ਜੀ। ਹੁਣ ਆਪਾਂ ਇਸ ਵਿੱਚ ਟਮਾਟਰ ਐਡ ਕਰ ਦਵਾਂਗੇ। ਹੁਣ ਆਪਾਂ ਦੋ ਤੋਂ ਤਿੰਨ ਹਰੀਆਂ ਮਿਰਚਾਂ ਐਡ ਕਰਾਂਗੇ।
ਆਪਾਂ ਇਸ ਨੂੰ ਹਿਲਾਉਂਦੇ ਰਵਾਂਗੇ ਜਦ ਤੱਕ ਟਮਾਟਰ ਐਨ ਗਲ ਨਾ ਜਾਣ, ਉਦੋਂ ਤੱਕ ਭੁੰਨਾਂਗੇ ਇਸ ਨੂੰ। ਟਮਾਟਰ ਦੇਖੋ ਆਪਣੇ ਪੱਕ ਚੁੱਕੇ ਆ, ਬਸ ਥੋੜਾ ਜਿਹਾ ਸੇਕ ਆਪਾਂ ਹੋਰ ਲਵਾਵਾਂਗੇ, ਥੋੜਾ ਜਿਹੀ ਕਸਰ ਰਹਿ ਗਈ ਬਸ। ਤੜਕਾ ਆਪਣਾ ਪੱਕ ਚੁੱਕਿਆ ਜੀ। ਹੁਣ ਆਪਾਂ ਇਸ ਨੂੰ ਥੋੜੀ ਦੇਰ ਲਈ ਠੰਡਾ ਹੋਣ ਲਈ ਰੱਖ ਦੇਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਇਸ ਨੂੰ ਗ੍ਰਾਈਂਡ ਕਰਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਠੰਡਾ ਹੋਣ ਲਈ ਰੱਖ ਦਿੱਤਾ ਹੈ। ਆਪਾਂ ਉਹੀ ਕੜਾਹੀ ਯੂਜ਼ ਕਰਾਂਗੇ, ਉਹਦੇ ਵਿੱਚ ਆਪਾਂ ਥੋੜਾ ਜਿਹਾ ਮੱਖਣ ਪਾਵਾਂਗੇ, ਇਹਨੂੰ ਮੈਲਟ ਹੋਣ ਦੇਵਾਂਗੇ। ਬਟਰ ਆਪਣਾ ਮੈਲਟ ਹੋ ਚੁੱਕਿਆ ਹੈ। ਆਪਾਂ ਜੋ ਗ੍ਰਾਈਂਡ ਕੀਤਾ ਸੀ ਪੇਸਟ, ਉਹ ਇਸ ਵਿੱਚ ਐਡ ਕਰਾਂਗੇ। ਬਟਰ ਆਪਾਂ ਇਸ ਲਈ ਯੂਜ਼ ਕੀਤਾ, ਇਹਦੇ ਨਾਲ ਫਲੇਵਰ ਵੀ ਵਧੀਆ ਆਉਂਦੀ ਹੈ ਤੇ ਗ੍ਰੇਵੀ ਜਿਹੜੀ ਆਪਣੀ ਹੈ ਜੀ ਉਹ ਕਰੀਮੀ ਬਣਦੀ ਹੈ। ਆਪਾਂ ਹੁਣ ਇਹ ਗ੍ਰੇਵੀ ਨੂੰ ਥੋੜਾ ਜਿਹਾ ਪੱਕਣ ਦੇਵਾਂਗੇ, ਫਿਰ ਉਸ ਤੋਂ ਬਾਅਦ ਇਸ ਵਿੱਚ ਮਸਾਲੇ ਐਡ ਕਰਾਂਗੇ ਜੀ। ਹੁਣ ਆਪਾਂ ਇਸ ਵਿੱਚ ਮਸਾਲੇ ਐਡ ਕਰਾਂਗੇ। ਇੱਕ ਗੱਲ ਦਾ ਧਿਆਨ ਰੱਖਣਾ, ਜਦੋਂ ਆਪਾਂ ਚਿਕਨ ਮੈਰੀਨੇਟ ਕੀਤਾ ਸੀ ਉਸ ਵਿੱਚ ਮਸਾਲੇ ਸਾਰੇ ਆਪਾਂ ਐਡ ਕੀਤੇ ਸੀ, ਉਸ ਹਿਸਾਬ ਨਾਲ ਮਸਾਲੇ ਪਾਉਣੇ ਆ ਜੀ। ਇਸ ਵਿੱਚ ਆਪਾਂ ਨਮਕ ਐਡ ਕਰਾਂਗੇ, half table spoon red chilli add ਕਰਾਂਗੇ, ਗਰਮ ਮਸਾਲਾ ਐਡ ਕਰਾਂਗੇ, ਹਲਦੀ ਐਡ ਕਰਾਂਗੇ ਤੇ ਧਨੀਆ ਪਾਊਡਰ ਐਡ ਕਰਾਂਗੇ ਤੇ ਮੀਟ ਮਸਾਲਾ ਐਡ ਕਰਾਂਗੇ। ਆਪਾਂ ਇਸ ਵਿੱਚ ਦੇਗੀ ਮਿਰਚ ਐਡ ਕਰਾਂਗੇ। ਤੁਹਾਨੂੰ ਪਤਾ ਹੀ ਹੈ ਦੇਗੀ ਮਿਰਚ ਸਪਾਈਸੀ ਨਹੀਂ ਹੁੰਦੀ, ਸਿਰਫ ਇਹ ਕਲਰ ਲਈ ਹੁੰਦੀ ਹੈ। ਆਪਾਂ ਇਹਨੂੰ ਦੋ ਕੁ ਮਿੰਟ ਲਈ ਭੁੰਨਾਂਗੇ ਜੀ ਮਸਾਲਿਆਂ ਨੂੰ। ਤੇ ਖੁਸ਼ਬੂ ਦੇਖੋ ਬਹੁਤ ਲਾਜਵਾਬ ਆ ਰਹੀ ਹੈ ਜੀ। ਆਪਣਾ ਚਿਕਨ ਮੈਰੀਨੇਟ ਹੋ ਚੁੱਕਿਆ ਜੀ। ਆਪਾਂ ਇਸ ਨੂੰ ਅੱਧੇ ਘੰਟੇ ਲਈ ਰੱਖਿਆ ਸੀ। ਆਪਾਂ ਇਸ ਨੂੰ ਇਸ ਗ੍ਰੇਵੀ ਵਿੱਚ ਐਡ ਕਰ ਦਵਾਂਗੇ ਤੇ ਇਸ ਨੂੰ ਹਿਲਾਵਾਂਗੇ।
ਆਪਾਂ ਇਸ ਨੂੰ ਪੰਜ ਤੋਂ ਸੱਤ ਮਿੰਟ ਲਈ ਏਦਾਂ ਹੀ ਮਸਾਲੇ ਵਿੱਚ ਪਕਾਵਾਂਗੇ। ਇਹ ਆਪਾਂ ਨੂੰ ਸੱਤ ਮਿੰਟ ਹੋ ਚੁੱਕੇ ਆ ਜੀ ਇਸ ਨੂੰ ਭੁੰਨਦੇ ਹੋਏ। ਹੁਣ ਆਪਾਂ ਇਸ ਵਿੱਚ ਪਾਣੀ ਐਡ ਕਰਾਂਗੇ। ਆ ਮੈਰੀਨੇਟ ਵਾਲਾ ਸੀਗਾ ਜੀ ਬਾਉਲ, ਉਹਨੂੰ ਆਪਾਂ ਉਹ ਵੀ ਧੋ ਕੇ ਕਰ ਲਿਆ। ਆਪਾਂ ਇਦਾਂ ਦੀ ਗ੍ਰੇਵੀ ਵੀ, ਗਾੜ੍ਹੀ ਗ੍ਰੇਵੀ ਰੱਖ ਸਕਦੇ ਹਾਂ ਜੀ, ਪਰ ਅਸੀਂ ਥੋੜੀ ਜਿਹੀ ਮਤਲਬ ਕਿ ਜ਼ਿਆਦਾ ਗ੍ਰੇਵੀ ਪਸੰਦ ਕਰਦੇ ਹਾਂ, ਇਸ ਲਈ ਥੋੜਾ ਜਿਹਾ ਪਾਣੀ ਹੋਰ ਐਡ ਕਰ ਲਵਾਂਗੇ। ਹੁਣ ਆਪਾਂ ਇਸ ਨੂੰ ਸਿਮ ਤੇ ਪਕਾਵਾਂਗੇ, ਇਸ ਲਈ ਅੱਧੇ ਘੰਟੇ ਲਈ ਆਪਾਂ ਇਸ ਨੂੰ ਪਕਾਵਾਂਗੇ। ਦੇਖੋ ਜੀ, ਆਪਣਾ ਚਿਕਨ ਬਣ ਕੇ ਰੈਡੀ ਹੋ ਚੁੱਕਿਆ ਜੀ। ਆਪਾਂ ਲਾਸਟ ਵਿੱਚ ਇਸ ਤੇ ਥੋੜੀ ਜਿਹੀ ਕਸੂਰੀ ਮੇਥੀ ਐਡ ਕਰਾਂਗੇ। ਦੇਖੋ ਜੀ, ਆਪਣਾ ਚਿਕਨ ਬਣ ਕੇ ਰੈਡੀ ਹੈ ਜੀ। ਹੁਣ ਆਪਾਂ ਇਹਨੂੰ ਸਰਵ ਕਰਾਂਗੇ। ਆਪਾਂ ਇਸ ਨੂੰ ਫੁਲਕੇ ਨਾਲ ਵੀ ਖਾ ਸਕਦੇ ਹਾਂ ਜੀ, ਰਾਈਸ ਨਾਲ ਵੀ ਖਾ ਸਕਦੇ ਹਾਂ, ਤੇ ਤੁਸੀਂ ਜੇ ਜੇ ਤੁਹਾਨੂੰ ਵਧੀਆ ਲੱਗਦਾ, ਤੁਸੀਂ ਉਸ ਤਰ੍ਹਾਂ ਖਾ ਸਕਦੇ ਹੋ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ।